ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਟਾਈਮ ਸਵੇਰ ਦੇ 7 ਵੱਜ ਗਏ ਤੇ ਆਪਾਂ ਉੱਠ ਚੁੱਕੇ ਆ। ਉੱਠਦੇ ਸਾਰ ਅੱਜ ਆਪਾਂ ਪਹਿਲਾ ਕੰਮ ਕੀਤਾ ਵਾ ਚਾਹ ਧਰੀ ਆ। ਪਹਿਲਾਂ ਚਾਹ ਪੀ ਕੇ ਥੋੜ੍ਹਾ ਜਿਹਾ ਕੈੜੇ ਹੋਈਏ, ਫਿਰ ਉਸ ਤੋਂ ਬਾਅਦ ਸਾਰੇ ਘਰ ਦੀ ਸਫਾਈ ਵੀ ਕਰਨੀ ਆ। ਪੱਖੇ ਸਾਡੇ ਐਦਾਂ ਹੀ ਚੱਲਦੇ ਰਹਿੰਦੇ ਆ, ਜਿੰਨਾ ਮਤਲਬ ਜਿਵੇਂ ਅਸੀਂ ਹੁਣ ਕੱਲ੍ਹ ਸ਼ਾਮ ਦੇ ਇੱਥੇ ਆਏ ਹੋਏ ਆ, ਪੱਖੇ ਕੱਲ੍ਹ ਦੇ ਐਵੇਂ ਹੀ ਚੱਲਦੇ ਆ ਵੀ ਘਰੇ ਜਿਹੜਾ ਗੁੰਮ ਜਿਹਾ ਹੁੰਦਾ ਇਹਦੇ ਨਾਲ ਠੀਕ ਹੋ ਜਾਂਦਾ ਵਾ। ਤੇ ਡੈਡੀ ਸਵੇਰੇ ਨਹਾ ਕੇ ਤਿਆਰ ਹੋ ਕੇ ਗੇੜੇ ਤੇ ਚਲੇ ਵੀ ਗਏ, ਤੇ ਨਾਲੇ ਡੈਡੀ ਚਾਹ ਪੀ ਲੈਣਗੇ, ਨਾਲੇ ਮੈਂ ਚਾਹ ਪੀ ਲੂੰਗੀ। ਉਦੋਂ ਬਾਅਦ ਆਪਾਂ ਕਿਤੇ ਜਾਣਾ ਵਾ, ਜਾਣਾ ਕਿੱਥੇ ਆ ਉਹ ਆਪਾਂ ਪਿੰਦਰ ਹੁਣਾਂ ਦੇ ਉੱਠਿਆਂ ਦੇ ਤੁਹਾਨੂੰ ਦੱਸਦੇ ਆ। ਆ ਜਾ ਭਾਈ ਬਾਲੀ, ਸਬਰ ਨਹੀਂ ਹੋ ਰਿਹਾ ਹੁਣ। ਇੱਕ ਗੱਲ ਹੋਰ, ਕੱਲ੍ਹ ਪਰਸੋਂ ਦੀ ਗਰਮੀ ਇੰਨੀ ਕੁ ਆ ਵੀ ਵੱਟ ਹੀ ਕੱਢੇ ਪਏ ਨੇ ਗਰਮੀ ਨੇ। 2 ਮਿੰਟ ਬੰਦਾ ਪੱਖੇ ਤੋਂ ਪਰੇ ਖੜ੍ਹ ਨਹੀਂ ਸਕਦਾ ਹੈਗਾ, ਜਦੀ ਭਿੱਜ ਜਾਂਦਾ ਵਾ ਤੇ ਨਾ ਹੀ ਹਵਾ ਚੱਲਦੀ ਆ, ਜਮੀ ਬਾਹਰ ਵੀ ਜਮੀ ਗੁੰਮ ਪਿਆ ਵਾ। ਦੇਖੋ, ਇੱਕ ਵੀ ਪੱਤਾ ਨਹੀਂ ਹਿੱਲਦਾ ਹੈਗਾ, ਹਵਾ ਕਿੱਥੋਂ ਚੱਲਣੀ ਆ।
ਲਓ ਵੀ ਮਿੱਤਰੋ, ਗੁੱਡ ਮਾਰਨਿੰਗ ਹੋ ਗਈ ਏ। ਇੱਕ ਹੋਰ ਨਵਾਂ ਦਿਨ, ਇੱਕ ਹੋਰ ਨਵੀਂ ਸਵੇਰ। ਤੇ ਜਿਨ੍ਹਾਂ ਨੂੰ ਨਹੀਂ ਪਤਾ, ਹੁਣ ਵਲੌਗ ਹਰ ਰੋਜ਼ ਆਉਂਦੇ ਆ। ਜੇ ਆਹ ਚੈਨਲ ਤੇ ਵਲੌਗ ਨਹੀਂ ਆਉਂਦਾ ਤਾਂ ਆਪਣੇ ਸੈਕੰਡ ਚੈਨਲ ਤੇ ਵਲੌਗ ਆ ਜਾਂਦਾ, ਜਿਹਦਾ ਨਾਂ ਹੈਗਾ Pinder Pawan ਐਂਡ ਰਣਸ਼ੇਰ। ਜੇ ਤੁਸੀਂ ਰਣਸ਼ੇਰ ਭਰ ਕੇ ਸਰਚ ਕਰੋਗੇ ਤਾਂ ਉਹ ਚੈਨਲ ਤੁਹਾਡੇ ਆਪ ਹੀ ਮੂਹਰੇ ਆ ਜਾਊਗਾ। ਸੁਬਹ ਦਾ ਬ੍ਰੇਕਫਾਸਟ, ਕੱਦੂ ਦੀ ਸਬਜ਼ੀ, ਘਰ ਦੇ ਕੱਦੂ, ਨਾਲ ਦਹੀਂ, ਨਾਲ ਰੋਟੀ, ਨਾਲ ਲੱਸੀ। ਰੋਟੀ ਪਾਣੀ ਛਕ ਲਿਆ, ਤਿਆਰ ਹੋ ਗਏ ਤੇ ਅੱਜ ਦਾ ਆਪਣਾ ਪਲਾਨ ਆ ਕਿ ਆਪਾਂ ਚੱਲੇ ਆ ਮੋਮਨਾਬਾਦ। ਸਿਮਰਨ ਹੋਣਾਂ ਨੂੰ, ਸਿਮਰਨ ਹੋਣਾਂ ਨੂੰ ਕਹਿ ਸਕਦੇ ਹਾਂ?
ਹਾਂ।
ਸਿਮਰਨ ਹੋਣਾਂ ਨੂੰ ਅੱਜ ਆਉਣਾ ਸੰਧਾਰਾ, ਮਤਲਬ ਵਿਆਹ ਤੋਂ ਬਾਅਦ ਪਹਿਲਾ ਸੰਧਾਰਾ। ਤੇ ਅਸੀਂ ਵੀ ਜਾਣਾ ਉੱਥੇ। ਕਹਿੰਦੇ ਪਵਨ ਨੂੰ ਵੀ ਇੱਕ ਅੱਧਾ ਸੂਟ ਸਾਟ ਮਿਲੂ ਹੈ। ਸ਼ੇਰੇ, ਤੈਨੂੰ ਕੁਝ ਮਿਲੂ?
ਨਹੀਂ।
ਹੈ? ਕੀ ਮਿਲੂਗਾ?
ਟੋਏ।
ਟੋਏ? ਆਪਦੀ ਟੌਰ ਦਿਖਾਈਂ। ਆਹ ਸ਼ਰਟ ਤੇ ਕੀ ਲਿਖਿਆ ਹੋਇਆ?
ਡਾਇਨਾਸੌਰ।
ਡਾਇਨਾਸੌਰ ਨਹੀਂ, ਕਿਹਦਾ ਨਾਂ ਲਿਖਿਆ ਉਹ?
ਬਿੰਦਰ ਦਾ।
ਬਿੰਦਰ ਦਾ ਨਹੀਂ ਯਾਰ।
ਇੱਕ ਹੋਰ ਕਿਹੜਾ ਮਾਮਾ ਜਿਹਨੇ ਤੈਨੂੰ ਬੂਟ ਭੇਜੇ ਸੀ?
ਪੰਮਾ।
ਹਾਂ। ਮੈਂ ਗੱਡੀ ਦੀ ਚਾਬੀ ਲੱਭੀ ਜਾਂਦਾ, ਇੱਧਰ ਬਾਪੂ ਜੀ ਤਾਂ ਗੱਡੀ ਸਟਾਰਟ ਕਰੀ ਵਿੱਚ ਬੈਠੇ ਆ। ਆ ਜਾ ਓਏ, ਭੱਜਿਆ, ਚੱਲ ਲੰਘ।
ਦਾਦੂ।
ਹੋਰ ਦਾਦੂ ਜੀ ਸਟਾਰਟ ਕਰੀ ਬੈਠੇ ਨੇ ਗੱਡੀ।
ਤੁਸੀਂ ਨਹੀਂ ਚਲਾਉਣੀ ਕਹਿੰਦਾ, ਕੌਣ ਚਲਾਊ? ਸ਼ੇਰਾ ਚਲਾਊ। ਉਧਰ ਦੀ ਨਹੀਂ ਆਉਣ ਡੈਡੀ, ਹਟਦਾ ਨਹੀਂ। ਅੱਜ ਤਾਂ ਵੀ ਗਰਮੀ ਦਾ ਤਾਂਡਵ ਆ, ਤਾਂਡਵ।
ਅੱਜ ਪਤਾ ਲੱਗਿਆ
ਤੁਸੀਂ ਡੈਡੀ ਦੀ ਟੌਰ ਚੈੱਕ ਕਰੋ ਅੱਜ।
ਹੈ, ਅੱਜ ਪਤਾ ਲੱਗਿਆ ਤੁਹਾਨੂੰ ਧੁੱਪ 'ਚ ਬਹਿ ਕੇ ਗੇਟ ਖੋਲਣ ਦਾ ਖੜ ਕੇ?
ਵਾਹ ਡੈਡੀ, ਕੀ ਬਾਤ ਹੈ। ਉਹ ਯਾਰ ਬੇਕਾਰ ਜਿਹੀਆਂ ਗੱਲਾਂ ਲਈ ਮੇਰੇ ਕੋਲ ਟਾਈਮ ਹੈ ਨਹੀਂ।
ਹਾਂ, ਤੁਹਾਡੇ ਕੋਲੇ ਹੁੰਦਾ ਹੀ ਨਹੀਂ ਜਦੋਂ ਟਾਈਮ ਗੱਲ ਹੁੰਦੀ ਹੈ ਕੰਮ ਦੀ।
ਉਹ ਤੇਰੀ ਦੋਨੇ ਹੀ ਲੈ ਗਏ।
ਲੈ ਡੈਡੀ ਦੀ ਲਵਾਇਸ ਦੀ ਟੀ-ਸ਼ਰਟ, ਲਵਾਇਸ ਦੀ ਪੈਂਟ।
ਡੈਡੀ ਨੂੰ ਕੀ ਫਾਇਦਾ ਹੋਇਆ ਲੈ ਕੇ ਦੇਣ ਦਾ, ਡੈਡੀ ਉਵੇਂ ਹੀ ਮੋੜ ਲਿਆਏ।
ਅਮਰੀਕਾ ਤੋਂ ਮੋੜ ਲਿਆ ਅਸੀਂ, ਅੱਜ ਪਹਿਲੇ ਦਿਨ ਪਾਈ ਆ।
ਅਮਰੀਕਾ ਚ ਕਿਤੇ ਵੀ ਨਹੀਂ ਪਾਈ। ਅੱਛਾ ਯਾਰ ਚੱਲ,
ਇਹ ਵੀ ਅੱਜ ਪਵਨ ਨੇ ਲਿਆਤੀ।
ਇਹ ਕਿਹੜਾ ਅਮਰੀਕਾ ਨਾਲੋਂ ਘੱਟ ਆ? ਇਹ ਆ ਬਾਈ ਪੰਜਾਬ ਦਾ ਕੈਲੀਫੋਰਨੀਆ, ਪਿੰਡ ਪੰਧੇਰ ਖੇੜੀ।
ਕਿੱਥੇ ਆ ਗਿਆ ਡੈਡੀ? ਕਹਿੰਦੇ ਮੈਂ ਗੱਡੀ ਗਾਹਾਂ ਛਾਵੇਂ ਲਾ ਕੇ ਆਉਣਾ ਸ਼ੈੱਡ ਥੱਲੇ। ਹੁਣ ਪਹਿਲਾਂ ਸਿਮਰਨ ਆਪਦੇ ਵਾਲੀ ਗੱਡੀ ਅੱਗੇ ਕਰੂ, ਫੇਰ ਇਹ ਜਾਊਗੀ ਅੱਗੇ। ਅਸੀਂ ਚੱਲੇ ਅੰਦਰ ਨੂੰ। ਭਾਈ ਗਰਮੀ ਬਹੁਤ ਆ। ਅੱਜ ਵਿਹੜਾ ਸਾਫ਼ ਕੀਤਾ ਪਿਆ ਸਿਮਰਨ ਨੇ ਵੀ ਸਹੁਰਿਆਂ ਨੇ ਆਉਣਾ ਮੇਰੇ ਨਾਲ, ਨਹੀਂ ਮੱਕੀ ਦਾ ਗਾਹ ਪਾਇਆ ਪਿਆ ਸੀ, ਨਾਲੇ ਸਮੈਲ ਆਉਂਦੀ ਸੀ ਪੂਰੀ। ਕਿਉਂ ਵੀਰਨ ਸ਼ੇਰ? ਚਲੋ ਵੀ ਚੱਲ ਦਾਦੀ ਨੂੰ ਮਿਲ ਜਾ ਕੇ। ਚੱਲ ਚੱਲ ਦਾਦੀ ਨੂੰ ਮਿਲ। ਕਿੱਥੇ ਆ ਦਾਦੀ? ਦੇਖ ਤਾਂ ਕੌਣ ਆ ਗਿਆ। ਚਾਚੀ ਆ ਗਈ, ਦਾਦੀ ਆ ਗਈ। ਸਤਿ ਸ਼੍ਰੀ ਅਕਾਲ, ਕਿਵੇਂ ਬਾਬੂ, ਠੀਕ ਆ?
ਆ ਮੱਕੀ ਕੋਲ ਖੜਨਾ ਤਾਂ ਬਾਈ ਮੁਸ਼ਕਲ ਹੋ ਜਾਂਦਾ। ਧੰਨ ਕਰਿਆ ਬਾਈ। ਇਧਰ ਨੂੰ ਦੱਬ ਕੇ ਲਾ ਦਿਓ, ਇਧਰ ਉਹਨਾਂ ਦੀ ਖੜ ਜਾਓ ਫਿਰ।
ਬੀਬੀ ਨੂੰ ਮਿਲ ਕੇ ਆ ਚੱਲ। ਬੀਬੀ ਦੇ ਪੈਰੀ ਹੱਥ ਲਾ ਦੇ ਪੁੱਤ। ਸਾਰੇ ਜਾਣੇ ਗਿਣਾਤੇ ਨੇ ਅੱਜ ਵੀ ਉੱਥੇ ਕੌਣ ਕੌਣ ਆ। ਹਾਂ,
ਲੈ ਕੇ ਨਹੀਂ ਆਇਆ ਜੀ ਮੈਂ।
ਕਿਉਂ?
ਕਿਹਨੇ ਲੈ ਕੇ ਦਿੱਤੀ ਆ? ਮੰਡੀੋਂ ਥੋੜੀ ਲਿੱਤੀ ਆ। ਇਹਦਾ ਤਾਂ ਮੰਡੀ ਭਾਈ ਫੇਵਰੇਟ ਆ।
ਆ ਸ਼ੂ ਵਾਲੇ ਥੱਲੇ ਰੱਖ।
ਇਹ ਤਾਂ ਨਹਾ ਕੇ ਕਹਿੰਦਾ ਮੇਰੇ ਬੂਟ ਪਾ ਦੇ, ਮੈਂ ਚਾਚੇ ਕੋਲ ਜਾਣਾ। ਨਹਾ ਕੇ ਮੌਜਾਂ ਨਾਲ ਬੈੱਡ ਤੇ ਚੜਿਆ ਬੈਠਾ ਬੂਟ ਪਵਾਈ।
ਕੀ ਖਾਣਾ ਹੁਣ ਪੁੱਤ?
ਕੁਛ ਨਹੀਂ।
ਕਿਉਂ, ਕੀ ਖਾ ਕੇ ਆਇਆ?
ਸਾਈਕਲ ਹੋਈ ਸਾਈਕਲ।
ਹੈਗਾ ਟੌਰ 'ਚ ਫਰਕ ਹੂੰ ਅੱਜ?
ਹੈ ਟੌਰ 'ਚ ਫਰਕ ਹੈਗਾ।
ਹੈਗਾ ਫਰਕ? ਆਈ ਆ ਫਿਰ। ਬਸ ਬਸ ਢਿੱਡ ਜੇ ਸੈੱਟ ਹੁੰਦਾ ਨਾ ਫਿਰ ਤਾਂ ਕਿਆ ਹੀ ਬਾਤਾਂ ਸੀ।
ਬਸ ਢਿੱਡ ਹੀ ਵਾਲਾ ਵੱਡਾ।
ਚੱਲ ਕੋਈ ਨਾ।
ਜਦ ਤੁਸੀਂ 70 ਸਾਲ ਦੀ ਉਮਰ 'ਚ ਜਾਵੋਗੇ ਉਦੋਂ ਦੇਖਿਓ।
ਹਾਂ ਤੁਹਾਡੇ ਤਾਂ ਹੋਣੀ ਨੇ।
ਹੋਣੀ ਨੇ।
ਚੱਲ ਕੋਈ ਨਾ। ਮੇਰੀ ਗੱਲ ਸੁਣ, ਵੇਟ ਕਰੀਦੀ ਹੁੰਦੀ ਆ। ਪ੍ਰਾਹੁਣਿਆਂ ਨੂੰ ਆਪ ਹੀ ਲਿਆ ਕੇ ਦਿੰਦੇ ਹੁੰਦੇ ਖਾਣ ਪੀਣ ਨੂੰ, ਤੂੰ ਆਪ ਹੀ ਚੱਕ ਕੇ ਲੈ ਆਇਆ।
ਉਹ ਕਹਿੰਦਾ ਗੱਲ ਵੀ ਸੁਣੋ, ਉਹ ਕਹਿੰਦਾ ਦਾਦੀ ਤਾਂ ਮੇਰੇ ਨਾਲ ਬੈਠੀ ਗੱਲਾਂ ਹੀ ਮਾਰੀ ਜਾਂਦੇ, ਮੈਨੂੰ ਪਾਣੀ ਨਹੀਂ ਦਿੰਦੀ। ਕਹਿੰਦਾ ਦਾਦੀ ਚੀਜੀ ਤਾਂ ਦੇ ਦੇ ਮੈਨੂੰ।
ਆਪੇ ਜਾ ਕੇ ਲਿਆਇਆ।
ਆਪ ਹੀ ਕਹਿੰਦਾ ਦਾਦੀ ਚੀਜੀ ਤਾਂ ਦੇ ਦੇ ਹੁਣ ਮੈਨੂੰ। ਹੁਣ ਇਹ ਬੋਰ ਹੋ ਗਿਆ, ਹੁਣ ਇਹਨੇ ਟੀਵੀ ਦੇਖਣਾ। ਬਹਿ ਜਾ ਉੱਤੇ। ਕੀ ਖਾਣਾ ਤੂੰ?
ਕੀ ਖਾਣਾ ਬੋਲ?
ਇਹਨੇ ਆਉਂਦੇ ਨੇ ਹੀ ਦਾਦੀ ਤੋਂ ਚੀਜ਼ੀ ਲੈ ਲਈ। ਹੁਣ ਦਾਦੀ ਨੂੰ ਫੇਰ ਬਣਾਉਣ ਲੱਗਿਆ ਹੋਇਆ ਵਾ ਬਈ ਦਾਦੀ ਮੈਨੂੰ ਲੇਜ਼ ਦੇ ਦੇ। ਹੁਣ ਇਹਨੂੰ ਪਤਾ ਹੁੰਦਾ ਵਾ ਵੀ ਮੇਰੀ ਚਾਚੀ ਨੇ ਚੀਜ਼ੀ ਮੰਗਾ ਕੇ ਇੱਥੇ ਰੱਖੀ ਹੋਈ ਆ, ਉਹਦੀ ਅਲਮਾਰੀ ਕੋਲੇ ਜਾਂਦਾ ਹੁੰਦਾ ਪਹਿਲਾਂ ਪੈਕੇਟ ਲੱਭਣ। ਲਿਆ ਮਾਸੀ ਤੇ ਮੈਨੂੰ ਦੇ ਦੇ।
ਨਹੀਂ।
ਓ ਵਾਓ, ਇਹ ਤਾਂ ਮੈਂ ਖਾ ਲੈਣੀ ਆ। ਲੈ ਪੁੱਤ,
ਮੇਰੇ ਸ਼ੰਕੂ ਮੈਂ।
ਕੁੱਟੇਗਾ ਮੈਨੂੰ?
ਹਾਂ।
ਮੈਂ ਮੰਮਾ ਨਹੀਂ ਬਣਨਾ ਤੇਰੀ।
ਕੋਈ ਨਾ, ਤੂੰ ਮੰਮੀ ਰਹੇਗੀ।
ਦੇ ਦੇ, ਇੱਕ ਤਾਂ ਦੇ ਦੇ।
ਮੈਂ ਨਹੀਂ ਲੈਣਾ।
ਕਦੇ ਨਹੀਂ ਦਿੰਦਾ ਚੀਜ਼। ਲਓ ਬਈ, ਪ੍ਰਾਹੁਣੇ ਸਾਡੇ ਆ ਗਏ, ਮਤਲਬ ਸਿਮਰਨ ਦੇ ਸਹੁਰੇ ਆ ਗਏ। ਹੁਣ ਆਪਾਂ ਨੂੰ ਕੋਕ ਵਗੈਰਾ ਦੇ ਆਈਏ, ਸਮਾਨ ਸਾਰਾ ਕਢਾ ਕੇ ਆਪਾਂ ਅੰਦਰ ਰੱਖਿਆ ਹੁੰਦਾ। ਲਿਆ ਪਵਨ ਪਾ ਦੇ, ਮੈਂ ਚੱਕ ਕੇ ਰੱਖ ਦਿੰਦੀ। ਧਿਆਨ ਨਾਲ, ਧਿਆਨ ਨਾਲ। ਕੌਣ ਆਇਆ ਵਾ? ਵੀਰੇ ਨਹੀਂ, ਇਹ ਮਾਮੂ ਨੇ। ਹੈਂ, ਇਹ ਨੇ ਵੀ ਪਵਨ ਦੇ ਭਰਾ ਦੋਨੇ ਆ। ਪਵਨ ਦਾ ਰੀਅਲ ਬ੍ਰਦਰ ਆ ਤੇ ਉਹ ਚਾਚੇ ਦਾ ਮੁੰਡਾ ਹਨਾ। ਇਹ ਬੋਲਦੇ ਬਹੁਤ ਨੇ, ਹੁਣ ਇਹ ਘੁੱਗੂ ਬਣੇ ਬੈਠੇ ਆ ਬਿਲਕੁਲ। ਸੁਣਾਓ ਕੋਈ ਗੱਲਾਂ ਜਿਹੜੀ ਮਰਜ਼ੀ। ਚਲੋ ਵੀ ਹੁਣ ਇਹ ਦੇਖਣ ਕੇ ਆਪਦਾ ਟੀਵੀ। ਬਾਹਰ ਗਰਮੀ ਬਹੁਤ ਆ, ਰਣਸ਼ੇਰ ਵੀ ਹੁਣ ਚਾਵਲ ਗਿਆ ਪੂਰਾ ਇਹਨਾਂ ਨੂੰ ਦੇਖ ਕੇ। ਜਿੱਦਾਂ ਰਣਸ਼ੇਰ ਸੰਗੀ ਜਾਂਦਾ ਵਾ, ਹੁਣ ਪੂਰਾ ਐਕਟਿਵ ਹੋਇਆ ਹੋਇਆ ਖੇਡਣ ਨੂੰ। ਮਾਰ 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 ਮਾਰ, ਓ ਕੈਚ ਕਰ ਲਈ। ਐਨੀ ਗਰਮੀ ਹੋਣ ਤੋਂ ਬਾਅਦ ਹੁਣ ਥੋੜੇ ਜਿਹੇ ਬੱਦਲ ਆਏ ਆ। ਬਾਬਾ ਪਾ ਦੇ ਮੀਂਹ, ਬਹੁਤ ਗਰਮੀ ਆ। ਟਾਈਮ 3:30 ਹੋ ਗਏ, ਹੁਣ ਸਾਰਿਆਂ ਦੀ ਰੋਟੀ ਖਾਣ ਦੀ ਤਿਆਰੀ ਹੋ ਗਈ। ਰਣਸ਼ੇਰ ਕਹਿੰਦਾ ਮੈਨੂੰ ਨੀਂਦ ਆਉਂਦੀ ਆ, ਮੈਨੂੰ ਸੁਲਾ ਦੇ। ਇੰਨੀ ਕੁ ਗਰਮੀ ਆ, ਇੰਨਾ ਬੱਦਲ ਆਇਆ, ਚਾਰ ਕੁ ਕਣੀਆਂ ਪੈ ਗਈਆਂ, ਮੁੜ ਕੇ ਬੱਦਲ ਲੰਘ ਗਿਆ, ਉਦੋਂ ਵੀ ਗੁੰਮ ਪੈ ਗਿਆ। ਲਓ ਵੀ ਆਪਾਂ ਦਾਲਾਂ ਸਬਜ਼ੀਆਂ ਪੈਕ ਕਰਾ ਲਈਏ, ਰੋਟੀ ਘਰੇ ਜਾ ਕੇ। ਵੈਸੇ ਰੋਟੀ ਖਾਣੀ ਤਾਂ ਨਹੀਂ?
ਉਹ ਤੂੰ ਨਾ ਦੱਸਿਆ ਕਰ।
ਨਹੀਂ, ਪਕੌੜੇ ਦਾ ਅਸੀਂ ਰੱਜੇ ਹੋਏ ਆ।
ਸਾਰਿਆਂ ਨੇ ਕਹਿਣਾ ਬਸ ਧੰਨਵਾਦ। ਸਾਰਿਆਂ ਨੇ ਕਹਿਣਾ ਜਿੱਥੇ ਜਾਂਦੇ ਪਵਨ ਸਬਜ਼ੀ ਚੱਕ ਲੈਂਦੀ ਆ।
ਉਹ ਕੋਈ ਨਹੀਂ ਯਾਰ, ਹੁਣ 5:45 ਹੋ ਗਏ, ਮੈਂ ਕਾਹਦੇ ਬਣਾਉ ਜਾ ਕੇ। ਚਲੋ ਵੀ
ਨਹੀਂ ਨਹੀਂ, ਬਸ
ਟਾਈਮ 5:45 ਹੋ ਗਏ, ਪਵਨ ਦੇ ਘਰ ਦੇ ਵੀ ਚਲੇ ਗਏ ਸੀ ਤੇ ਹੁਣ ਆਪਾਂ ਵੀ ਚੱਲੇ ਆਂ ਵਾਪਸ ਜੋਧਾ ਨੂੰ। ਬਈ ਸ਼ਾਮ ਨੂੰ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਆ?
ਰੋਟੀ ਪਾਣੀ ਖਾਵਾਂਗੇ,
ਹਾਂ, ਹੁਣ ਤਾਂ ਜੇ ਨਹੀਂ ਵੀ ਖਾਣਾ ਉਹ ਤੁਸੀਂ ਜਾਣ ਕੇ ਖਾਓਗੇ।
ਦੋ ਦੋ ਤਾਂ ਖਾਵਾਂਗੇ।
ਹਾਂ ਹੈ ਪੁੱਤ, ਉਹ ਜੋਧਾ ਆਪਣੇ ਕੱਪੜੇ ਪਏ ਸੀ, ਉਹ ਚੱਕਣੇ ਸੀਗੇ, ਫਿਰ ਆਪਾਂ ਵਾਪਸ ਆਉਣੇ ਆ। ਤੇ ਹੁਣ ਆਪਾਂ ਚੱਲੀਏ ਵਾਪਸ ਜੋਧਾ ਨੂੰ, ਫਿਰ ਘਰੇ ਜਾ ਕੇ ਵੀ ਮਾੜਾ ਮੋਟਾ ਕੰਮ ਕਰ ਦੇਖਣਾ ਵਾ। ਰਣਸ਼ੇਰ ਹੁਣ ਕੱਚੀ ਨੀਂਦ ਚ ਠਾਲ ਕੇ ਲਿਆਂਦਾ ਵਾ, ਹੁਣ ਇਹਨੇ ਘਰ ਤੱਕ ਐ ਰੀ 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 ਕਰਦੇ ਨਹੀਂ ਜਾਣਾ ਵਾ ਬਸ। ਹਾਂ, ਕੀ ਕਰਾਂ ਦੱਸ, ਕਿੱਥੇ ਜਾਣਾ ਫਿਰ? ਭਾਈ ਪੰਧੇਰ ਖੇੜੀ ਜਾਣਾ ਸੀ।
ਚਲ ਮੈਨੂੰ ਛੱਡ ਕੇ ਮੁੜਿਆ ਉਹ।
ਚਲੋ ਠੀਕ ਆ, ਫਿਰ ਦਾਦੂ ਨੂੰ ਆਪਾਂ ਜੋਧਾ ਛੱਡੇ ਹੀ ਏ, ਫਿਰ ਦਾਦੂ ਨੇ ਜੀਰੀ ਨੂੰ ਪਾਣੀ ਦੇਖਣਾ ਵਾ। ਹਾਂ ਨਹੀਂ।
ਇੰਨੀ ਇੰਨੀ ਨਹੀਂ ਮੋੜਨੀ, ਇੱਧਰ ਨੂੰ ਰੱਖ।
ਪਿੰਦਰ ਤਾਂ ਰਣਸ਼ੇਰ ਨੂੰ ਹੁਣੀ ਗੱਡੀ ਸਿਖਾਉਣ ਲੱਗ ਗਏ।
ਇੱਧਰ ਨੂੰ, ਇੱਧਰ ਨੂੰ।
ਹੈ ਪਿੰਦਰ?
ਚੱਲ, ਇਹਦਾ ਜੀ ਲੱਗ ਜਾਂਦਾ ਵਿਚਾਰੇ ਦਾ।
ਹੁਣੀ ਸਿੱਖ ਜੂ ਉਹ ਗੱਡੀ।
ਖੁਸ਼ ਹੋ।
ਹਾਲੇ ਤਾਂ ਇਹਦੀਆਂ ਲੱਤਾਂ ਵੀ ਨਹੀਂ ਰੇਸ ਤੱਕ ਪਹੁੰਚਣੀਆਂ।
ਦਾਦੂ, ਸਾਈਡ ਪਲੀਜ਼।
ਸਿੱਧਾ ਝਾਕੀ ਦਾ ਹੁੰਦਾ ਗੱਡੀ ਚਲਾਉਂਦੇ।
ਘਰੇ ਆ ਗਏ, ਹੁਣ ਆਹ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਆਂ। ਸ਼ਾਰਟ ਐਂਡ ਸਿੰਪਲ ਵਲੌਗ ਹੀ ਰੱਖਦੇ ਆਂ। ਮੈਂ ਨਹੀਂ ਚਾਹੁੰਦਾ ਕਿ ਮੈਂ ਆਹ ਵਲੌਗ ਨੂੰ ਕੱਲ੍ਹ ਤੱਕ ਲੈ ਕੇ ਜਾਵਾਂ। ਜਿੰਨਾ ਵੀ ਬਣਿਆ ਹੋਇਆ, ਛੋਟਾ ਵਲੌਗ, ਵੱਡਾ ਵਲੌਗ, ਮੈਨੂੰ ਵੈਸੇ ਪਤਾ ਨਹੀਂ ਵੀ ਕਿੰਨੇ ਕੁ ਮਿੰਟ ਦਾ ਵਲੌਗ ਬਣ ਗਿਆ ਹੋਊਗਾ। ਹੁਣ ਜਿਵੇਂ ਆਪਣਾ ਚੱਲਦਾ ਆ ਰਿਹਾ ਰੈਗੂਲਰਲੀ ਕਿ ਹਰ ਰੋਜ਼ ਆਪਾਂ ਸਵੇਰੇ ਵਲੌਗ ਸ਼ੁਰੂ ਕਰਦੇ ਆਂ, ਸ਼ਾਮ ਨੂੰ ਖਤਮ ਕਰ ਦਿੰਦੇ ਆਂ, ਉਵੇਂ ਹੀ ਰਹਿਣ ਦਿੰਦੇ ਆਂ। ਬਾਕੀ ਠੀਕ ਆ ਜੀ, ਜੇ ਵਲੌਗ ਵਧੀਆ ਲੱਗਿਆ ਹੋਇਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚੰਗਾ ਜੀ, tata, bye bye, take care.